ਅੱਜ ਪੁੱਲ ਰੇੜੀ ਦੇ ਵਿੱਚ ਆਲੇ ਦੁਆਲੇ ਦੇ ਪਿੰਡਾਂ ਤੋਂ ਪਲਵਾਨ ਤੋਂ ਪਲਾਸੌਰ ਤੋਂ ਟੂਰੇ ਤੋਂ ਬੱਦਲਵੜ ਤੋਂ ਪਤਵੰਤੇ ਸੱਜਣ ਪੰਚਾਇਤ ਮੈਂਬਰ ਸਰਪੰਨ ਸਾਹਿਬਾਨ ਸਾਡੇ ਜ਼ਿਲ੍ਹੇ ਦੇ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਪੁਲਿਸ ਦੇ ਅਧਿਕਾਰੀ ਡੀਸੀ ਸਾਹਿਬ ਏਡੀਸੀ ਸਾਹਿਬ ਤੇ ਬਾਬਾ ਜੀ ਜਿਨ੍ਹਾਂ ਦੇ ਜਗ੍ਹਾ ਤੇ ਪਵਿੱਤਰ ਜਗ੍ਹਾ ਤੇ ਆਪਾਂ ਇੱਥੇ ਇਕੱਠੇ ਹੋਇਆ ਹਾਂ ਲਗਭਗ ਸਾਰੀਆਂ ਗੱਲਾਂ ਹੋ ਗਈਆਂ ਇੱਕ ਦੋ ਗੱਲਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਇੱਕ ਤਾਂ ਜੋ ਆਪਾਂ ਨੇ ਸ਼ੁਰੂ ਕੀਤਾ ਹੋਇਆ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਸਰਪੰਚ ਸਾਹਿਬ ਨੇ ਇੱਕ ਨੇ ਗੱਲ ਵੀ ਕਹੀ ਹੈ ਇਹ ਕਿ ਲੋਕ ਇਹ ਤੇ ਖੁਸ਼ ਵੀ ਨੇ ਤੇ ਲੋਕ ਅੱਕੇ ਵੀ ਪਏ ਸੀ ਤੇ ਲੋਕ ਤਿਆਰ ਵੀ ਨੇ ਕਿ ਸਾਡੀ ਕੋਈ ਡਿਊਟੀ ਲਾ ਦਿਓ ਬਸ ਸੋ ਆਪਣੇ ਆਪਣੇ ਪਿੰਡਾਂ ਦੇ ਪਹਿਰੇਦਾਰ ਤੁਸੀਂ ਆਪ ਬਣੋ ਕੋਈ ਤੁਹਾਨੂੰ ਦਿੱਕਤ ਆਉਂਦੀ ਹੋਵੇ ਕੋਈ ਬੰਦਾ ਤੰਗ ਕਰਦਾ ਕੋਈ ਧਮਕੀ ਦਿੰਦਾ ਤੇ ਸਾਡੇ ਨਾਲ ਗੱਲ ਕਰ ਲੋ ਤੁਹਾਡਾ ਨਾਮ ਵੀ ਨਹੀਂ ਕਿਤੇ ਦੱਸਾਂਗੇ ਕਿਤੇ ਨਹੀਂ ਜਾਊਗਾ ਅਸੀਂ ਆਪ ਹੀ ਕਰਾਂਗੇ ਉਹਦਾ ਹੱਲ ਕਿਸੇ ਤੋਂ ਡਰਨ ਦੀ ਲੋੜ ਨਹੀਂ ਯੂਥ ਵਾਲੇ ਮੁੰਡੇ ਬੈਠੇ ਆ ਬਹੁਤ ਸਰਪੰਚ ਵੀ ਬਣਿਆ ਮੈਂਬਰ ਬਣਿਆ ਤੇ ਜੇ ਤੁਸੀਂ ਇਹ ਕੰਮ ਕਰ ਲਓਗੇ ਤਾਂ ਹਿਸਟਰੀ 'ਚ ਤੁਹਾਡਾ ਨਾਮ ਲਿਖਿਆ ਜਾਊਗਾ ਕਿ ਐਸ ਪੰਚਾਇਤ ਵੇਲੇ ਸਾਡੇ ਪਿੰਡ 'ਚੋਂ ਨਸ਼ਾ ਖਤਮ ਹੋ ਗਿਆ ਸੀ ਤੇ ਉਹ ਫੱਟਾ ਜਰੂਰ ਲਾਵਾਂਗੇ ਆਪਾਂ ਹਰੇਕ ਪਿੰਡ ਚ ਵੀ ਇਹ ਪਿੰਡ ਨਸ਼ਾ ਮੁਕਤ ਹੈ ਨਾ ਕਿਸੇ ਦੀ ਜਮਾਨਤ ਦਿਓ ਨਾ ਕਿਸੇ ਨੂੰ ਜੇ ਜੇ ਕੋਈ ਦੇਖੋ ਜਿਹੜੇ ਲੱਗ ਗਏ ਬੁਰੀ ਸੰਗ ਵਿੱਚ ਪੈ ਗਏ ਉਮਰ ਹੁੰਦੀ ਹੈ ਯਾਰੀ ਦੋਸਤੀ ਦੀ ਸੌ ਸੌ ਖਵਾ ਲੈਂਦੇ ਆ ਲੱਗ ਗਏ ਉਹਨਾਂ ਨੂੰ ਅਸੀਂ ਸਮਗਲਰ ਨਹੀਂ ਕਹਿੰਦੇ ਉਹਨਾਂ ਨੂੰ ਤਾਂ ਅਸੀਂ ਮਰੀਜ਼ ਕਹਿੰਦੇ ਆ ਉਹਨਾਂ ਨੂੰ ਤੁਸੀਂ ਸਾਡੇ ਕੋਲੇ ਲਿਆਓ ਡਾਕਟਰੀ ਸਹਾਇਤਾ ਜੋ ਵੀ ਚਾਹੀਦੀ ਹੋਊਗੀ ਉਹ ਵੀ ਦੇਵਾਂਗੇ ਨਾਲ ਉਹਨੂੰ ਛੋਟਾ-ਮੋਟਾ ਕੋਈ ਕੰਮਕਾਰ ਵੀ ਇਸ ਤਰ੍ਹਾਂ ਦਾ ਕਰਾ ਦਾਂਗੇ ਤਾਂ ਕਿ ਉਹ ਉਹਦਾ ਧਿਆਨ ਜਿਹੜਾ ਉਹ ਕੰਮਕਾਰ ਤੇ ਲੱਗ ਜਾਏ ਕਿਉਂਕਿ ਬੇਲਾ ਮਨ ਸ਼ੈਤਾਨੀ ਦਾ ਘਰ ਜੇ ਬੇਲਾ ਰਹੂਗਾ ਫਿਰ ਫਿਰ ਚਲਾ ਜਾਊਗਾ ਉਧਰ ਸੋ ਬਹੁਤ ਲੰਬੀ ਪਲਾਨਿੰਗ ਅਸੀਂ 2.5 ਸਾਲਾਂ ਚ ਬਣਾਉਣੀ ਪਈ ਸਾਨੂੰ ਇਹ ਤੁਸੀਂ ਸੋਚਦੇ ਹੋਵੋਗੇ ਵੀ ਇੰਨਾ ਚਿਰ ਕਿਉਂ ਲੱਗ ਗਿਆ ਵੀ ਕਿਵੇਂ ਸਪਲਾਈ ਲਾਈਨ ਕੱਟਾਂਗੇ ਫਿਰ ਉਸ ਤੋਂ ਬਾਅਦ ਉਹ ਤੜਫਣਗੇ ਜਦੋਂ ਨਸ਼ਾ ਨਹੀਂ ਮਿਲੂਗਾ ਫਿਰ ਉਹਨੂੰ ਕਿੱਥੇ ਲੈ ਕੇ ਜਾਵਾਂਗੇ ਦਵਾਈਆਂ ਕਿੱਥੇ ਕਿੰਨੀਆਂ ਹੋਣਗੀਆਂ ਫਿਰ ਪੁਲਿਸ ਦੀ ਜਿਹੜੀ ਰੀਸ਼ਫਲ ਕੀਤੀ ਕਿਉਂਕਿ ਜ਼ਿਆਦਾਤਰ ਸ਼ਿਕਾਇਤਾਂ ਛੋਟੇ ਮਲਾਜਮਾਂ ਦੀ ਪੁਲਿਸ ਵਾਲੇ ਨਹੀਂ ਆਉਂਦੀਆਂ ਸੀ ਕਹਿੰਦੇ ਅਸੀਂ ਪਿੰਡਾਂ ਵਾਲੇ ਕਹਿੰਦੇ ਸੀਗੇ ਵੀ ਅਸੀਂ ਫੜਾ ਕੇ ਆਉਨੇ ਆ ਨਸ਼ਾ ਸਮਗਲਰ ਨੂੰ ਅਸੀਂ ਬਾਾਂ ਚ ਪਿੰਡ ਜਾਂਦੇ ਉਹ ਪਹਿਲਾਂ ਆਇਆ ਬੈਠਾ ਹੁੰਦਾ ਜਵਾਨ ਤੁੱਥੀ ਹੋਏ ਥਾਣੇ 'ਚੀ ਸੋ ਉਹ ਮਿਲੀ ਭੁਗਤ ਖਤਮ ਕਰਕੇ ਸਾਰਾ ਬਦਲ ਕੇ ਉਦੋਂ ਬਾਅਦ ਫਿਰ ਅਸੀਂ ਐਕਸ਼ਨ ਲਿਆ ਪੂਰਾ ਜਿਵੇਂ ਯੁੱਧ ਦੇ ਵਿੱਚ ਫੌਜ ਪਲੈਨਿੰਗ ਬਣਾਉਂਦੀ ਹੈ ਕਿ ਪਹਿਲੀ ਡਿਫੈਂਸ ਤਿਆਰ ਰਹਿਣਗੇ ਜਿਉ ਇੱਥੇ ਤੱਕ ਆਗੇ ਤਾਂ ਫਿਰ ਆਪਾਂ ਪੋਲੋੜਾ ਦਾਂਗੇ ਜਿਉ ਇੱਥੇ ਤੱਕ ਆਗੇ ਤਾਂ ਜਿਹੜੇ ਉਹ ਸੀ ਪਲਾਨ ਵੱਡਾ ਕੰਮ ਹੈ ਇਹ ਲੋਕਾਂ ਦੇ ਸਹਿਯੋਗ ਬਿਨਾ ਨਹੀਂ ਹੋ ਸਕਦਾ ਚੇਤਨਾ ਮਤੇ ਪਾਰੀਆਂ ਨੇ ਬਹੁਤ ਭਾਰੀ ਗਿਣਤੀ ਚ ਕਿ ਅਸੀਂ ਆਪਣੇ ਪਿੰਡ ਵਿੱਚ ਨਾ ਨਸ਼ਾ ਵੇਚਣ ਦੇਣਾ ਤੇ ਨਾ ਹੀ ਸਾਡੇ ਪਿੰਡ ਚ ਕੋਈ ਜ਼ਮਾਨਤ ਦੇਊਗਾ ਉਹਦੀ ਜੇ ਕੋਈ ਫੜਿਆ ਗਿਆ ਸਾਡੇ ਪਿੰਡ ਦਾ ਬੰਦਾ ਚਾਹੇ ਸਾਡਾ ਆਡੀਐਫ ਦਾ ਪੈਸਾ ਆ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ ਉਹ ਕੈਪਟਨ ਸਾਹਿਬ ਉਸ ਪੈਸੇ ਨੂੰ ਗਲਤ ਇਸਤੇਮਾਲ ਕਰ ਗਏ ਉਹਨਾਂ ਨੇ ਪੈਸਾ ਰੋਕਤਾ ਪੈਸਾ ਰੋਕਦਾ ਜਦੋਂ ਸਰਕਾਰ ਬਣ ਗਈ ਆਪਣੀ ਅਸੀਂ ਉਹਨਾਂ ਨੂੰ ਕਹੇ ਵੀ ਸਾਡਾ ਪੈਸਾ ਰੁਕਿਆ ਪਿਆ ਉਹ ਕਹਿੰਦੇ ਪਹਿਲਾਂ ਪ੍ਰਧਾਨ ਸਭਾ ਚ ਮਤਾ ਪਾਓ ਵੀ ਇਹ ਪੈਸਾ ਤੁਸੀਂ ਸਿਰਫ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਤੇ ਵਰਤੋਗੇ ਅਸੀਂ ਮਤਾ ਪਾਤਾ ਅਸੀਂ ਕਹੇ ਠੀਕ ਹੈ ਸਾਡੇ ਸਾਰੀਆਂ ਮੰਡੀਆਂ ਨੂੰ ਜਾਂਦੀਆਂ ਨੇ ਹੈਨਾ ਤੇ ਅਸੀਂ ਮਤਾ ਪਾ ਕੇ ਵਿਧਾਨ ਸਭਾ ਚ ਪਾਸ ਕਰ ਦਿੱਤਾ ਵੀ ਲੈ ਆਓ ਜੀ ਹੁਣ ਦੇ ਦਿਓ ਉਸ ਤੋਂ ਬਾਅਦ ਉਹਨਾਂ ਦਾ ਮਨ ਬੇਈਮਾਨ ਹੋ ਗਿਆ ਵੀ ਯਾਰ ਇਹ ਤਾਂ ਫਿਰ ਭਵੰਤ ਮੰਨ ਦੀ ਚੜਾਈ ਹੋ ਜੂਗੀ ਜੇ ਪੈਸੇ ਦੇਤੇ ਫਿਰ ਉਹ ਸ਼ਰਤਾਂ ਲਾਉਣ ਲੱਗ ਗਏ 2% ਫੀਸ ਕਟਾਓ ਮੰਡੀਰੀ ਹੁਣ ਚਾਰ ਹੈ ਹੈਨਾ 2 ਕਰੋ ਇਹਨੂੰ ਇਹਨੂੰ ਫੁਲਾਨੇ ਨੂੰ ਜ਼ੀਰੋ ਕਰੋ ਮੈਂ ਕਹਿੰਦਾ ਮੰਡੀ ਬੋਰਡ ਸਾਡਾ ਬਹੁਤ ਵੱਡਾ ਵਿਭਾਗ ਹੈ 4000 ਕਰੋੜ ਰੁਪਏ ਸਾਲ ਦਾ ਸਾਡਾ ਮੰਡੀ ਬੋਰਡ ਚ ਆਉਂਦਾ ਹੈ ਤੇ ਤੁਸੀਂ ਐ ਜ਼ੀਰੋ ਕਰਕੇ ਅਸੀਂ ਕਿਵੇਂ ਕਰਾਂਗੇ ਕੰਮ ਜੇ ਕਿਤੇ ਸਾਡਾ 6000 ਕਰੋੜ ਉਹ ਦੇ ਦੇਣ 67000 ਕਰੋੜ 67000 ਕਿਲੋਮੀਟਰ ਸੜਕਾਂ ਨੇ ਜਿਹੜੀਆਂ ਲਿੰਕ ਰੋਡਾਂ ਨੇ ਮਤਲਬ ਇਹੋ ਜਿਹੇ ਸੜਕਾਂ ਬਣ ਜਾਣਗੀਆਂ 6000 ਕਰੋੜ ਨਾਲ ਵੀ ਤੁਹਾਨੂੰ ਕਿਸੇ ਨੂੰ ਦੁਬਾਰੇ 6 ਸਾਲ ਕਟੋ ਘੱਟ 6 ਸਾਲ ਤੁਹਾਨੂੰ ਪੁੱਛਣਾ ਨਹੀਂ ਪਊਗਾ ਵੀ ਸੜਕ ਨਹੀਂ ਹੈਗੀ ਜੀ ਆਹ ਨਹੀਂ ਹੈਗਾ ਹੁਣ ਚਲੋ ਠੀਕ ਹੈ ਅਸੀਂ ਦੇਈ ਜਾਂਦੇ ਆ ਮੰਡੀ ਬੋਡ ਵਾਲੇ ਪਾਸੇ ਜਿੰਨਾ ਕਿ ਸਾਡੇ ਕੋਲ ਇਨਕਮ ਆਉਂਦੀ ਹੈ ਪਰ ਸੈਂਟਰ ਵਾਲੇ ਪਾਸੇ ਸਾਨੂੰ ਕੋਈ ਹੈਲਪ ਨਹੀਂ ਆਉਂਦੀ ਕੋਈ ਗੱਲ ਨਹੀਂ ਇਹੀ ਰੱਖੂਗਾ ਮੈਂ ਮੰਗਾ ਉੱਤੇ ਜਾ ਕੇ ਪਰ ਸੋਨੂੰ ਆਪਾਂ ਹੱਕ ਮੰਗਦੇ ਆ ਕੋਈ ਭੀਖਤਾ ਮੰਗਦੇ ਨਹੀਂ ਉਹਨਾਂ ਤੋਂ ਸੋ ਜੇ ਮੈਂਥੋਂ ਥੋੜਾ ਜਿਹਾ ਟਾਈਮ ਲੱਗ ਜਾਂਦਾ ਕਈ ਵਾਰੀ ਧੂਰੀ ਦੀ ਵਾਰੀ ਆਉਂਦਿਆਂ ਨੂੰ ਪਰ ਇਹਦਾ ਇਸ ਗੱਲ ਦਾ ਗੁੱਸਾ ਨਾ ਕਰਿਓ ਵੀ ਘੱਟੋ ਨੇ ਪਰ ਇਸ ਗੱਲ ਦਾ ਮਾਣ ਜ਼ਰੂਰ ਕਰ ਲਿਆ ਕਰੋ ਕਿਤੇ ਨਾ ਕਿਤੇ ਹੁੰਨਾ ਹੀ ਆ ਮੈਂ ਤੁਸੀਂ ਇਹੀ ਸੋਚ ਲਿਆ ਕਰੋ ਵੀ ਸਾਡੇ ਆਲਾ ਫਿਰਦਾ ਕਿਤੇ ਨਾ ਕਿਤੇ ਹੈ ਨਾ ਸੋ ਸਾਰੇ ਪੰਜਾਬ ਜਾਣਾ ਨੰਗਲ ਤੋਂ ਲੈ ਕੇ ਫਾਜ਼ਿਲਕਾ ਤੱਕ ਬੂਰ ਤੋਂ ਲੈ ਕੇ ਪਠਾਨਕੋਟ ਤੱਕ ਬਹੁਤ ਸਾਰੇ ਕੰਮ ਨੇ 3.5 ਕਰੋੜ ਲੋਕਾਂ ਦਾ ਲਾਣੇਦਾਰ ਬਣਾਤਾ ਤੁਸੀਂ ਮੈਨੂੰ ਇੱਕ ਘਰ ਚਲਾਉਣ ਵਾਸਤੇ ਵੀ ਦੇਖ ਲਓ 5 5 6 ਜੀਆਂ ਦਾ ਘਰ ਚਲਾਉਣਾ ਲਾਣੇਦਾਰ ਦਾ ਕੀ ਹਾਲ ਹੋ ਜਾਂਦਾ ਹੈ ਕਿ ਉਹ ਤੋਂ ਮਤਲਬ ਝਗੜੇ ਹੀ ਬੜੀ ਮੁਸ਼ਕਲ ਨਾਲ ਸੁਲਝਾਏ ਜਾਂਦੇ ਘਰ ਦੇ ਤੇ ਇੱਕ ਐਡਾ ਵੱਡਾ ਪਰਿਵਾਰ ਹੈ 3.5 ਕਰੋੜ ਲੋਕਾਂ ਦਾ ਤੇ ਉਹਨੂੰ ਸੰਭਾਲਣਾ ਔਖਾ ਕੰਮ ਹੈ ਪਰ ਜਿਵੇਂ ਕਹਿੰਦੇ ਆ ਕਿ ਜਿਹੜਾ ਚੁੰਝ ਦਿੰਦਾ ਉਹ ਝੋਗਾ ਵੀ ਦਿੰਦਾ ਜਿਹੜਾ ਕੋਈ ਜ਼ਿੰਮੇਵਾਰੀ ਦਿੰਦਾ ਪਰਮਾਤਮਾ ਤਾਂ ਫਿਰ ਉਹ ਜ਼ਿੰਮੇਵਾਰੀ ਨਿਭਾਉਣ ਦਾ ਸਮੱਤ ਵੀ ਬਖਸ਼ਦਾ ਪਲ ਵੀ ਬਖਸ਼ਦਾ। ਇਹੀ ਅਰਦਾਸ ਕਰਦੇ ਆ ਪਿੰਡ ਵਸਦੇ ਹੱਸਦੇ ਰਹਿਣ, ਨਗਰ ਖੇੜੇ ਤਰੱਕੀਆਂ ਕਰਨ ਔਰ ਸਰਬੱਤ ਦਾ ਭਲੇ ਦੀ ਗੁਰਬਾਣੀ ਹਰ ਰੋਜ਼ ਪਿੰਡਾਂ ਚੋਂ ਸਪੀਕਰਾਂ ਚੋਂ ਦੋ ਦੋ ਟਾਈਮ ਜਿਹੜੀ ਗੂੰਜਦੀ ਹੈ ਤੇ ਆਪਾਂ ਦਿਲ ਦੇ ਸੱਚੇ ਆ ਜੋ ਗੱਲ ਦਿਲ ਚ ਹੈ ਉਹੀ ਜ਼ੁਬਾਨ ਤੇ ਹੈ। ਆਪਾਂ ਕੋਈ ਛਲਕਪਟ ਵਾਲੇ ਹੈ ਨਹੀਂ। ਸੋ ਇਸ ਕਰਕੇ ਇਹਹੀ ਬਸ ਉਹਨਾਂ ਨੂੰ ਪੰਗਾ ਹੈ। ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਕਿ ਵੀ ਆਮ ਘਰਾਂ ਚੋਂ ਮੁੰਡਾ ਉੱਠ ਕੇ ਕੋਈ ਯਾਰ ਇੱਥੇ ਕਿਉਂ ਆ ਗਿਆ ਇਹ ਕੁਰਸੀਆਂ ਤੇ ਸਾਡੇ ਮੁੰਡੇ ਬੈੰਦੇ ਹੁੰਦੇ ਆ ਐਂ ਮੁੱਖ ਮੰਤਰੀ ਕਦੇ ਪਹਿਲਾਂ ਤੁਹਾਨੂੰ ਮਿਲਿਆ ਸੀ ਐ ਜਦ ਪਿੰਡ ਵਾਲੇ ਬੁਲਾਏ ਹੋਣ ਜਾਂ ਕੋਈ ਆਏ ਨਾ ਜੀ ਕਿੱਥੇ ਉਹ ਆਹ ਹੈ ਦੀ ਦੋ ਮੱਖੀਆਂ ਆ ਜਾਣ ਉਹ ਦੋ ਅਫਸਰ ਸਸਪੈਂਡ ਕਰ ਦਿੰਦੇ ਡੀਸੀ ਨੂੰ ਵੀ ਮੱਖੀ ਕਿਵੇਂ ਆ ਗਈ ਇੱਥੇ ਹੈਨਾ ਅਸੀਂ ਬੰਦ ਕਰਾਉਂਦੇ ਆ ਯਾਰ ਏਸੀ ਜੇ ਬੰਦ ਕਰੋ ਗਰਮੀ ਚ ਰਹਿ ਲਾਂਗੇ ਘੰਟਾ ਫੇਰ ਕੀ ਹੁੰਦਾ ਹੈਨਾ ਇਹਨਾਂ ਦੇ ਨਾਲ ਹੀ ਤਾਂ ਖੜੇ ਸੋ ਇਸ ਕਰਕੇ ਦੁੱਖ ਸੁੱਖ ਜਾਣਦੇ ਆ ਸਾਰੇ ਪਾਣੀ ਦੀ ਕੀਮਤ ਪਤਾ ਨੱਕਿਆਂ ਤੇ ਬੈਠੇ ਹੋਏ ਆ ਖੇਤਾਂ 'ਚ ਕੰਮ ਕੀਤੇ ਹੋਏ ਨੇ ਸਾਰੇ ਚੁੱਲ੍ਹੇ ਦੀ ਅੱਗ ਦਾ ਵੀ ਪਤਾ ਹੈ ਕਿ ਜਦੋਂ ਘਰ 'ਚ ਕੋਈ ਨਸ਼ਾ ਕਰਨ ਲੱਗ ਜੇ ਸਭ ਤੋਂ ਵੱਧ ਜਿਹੜਾ ਪੀੜਤ ਹੁੰਦੀ ਉਹ ਘਰ ਦੀ ਲੇਡੀਜ਼ ਹੁੰਦੀਆਂ ਚਾਹੇ ਪੁੱਤ ਲੱਗ ਜੇ ਚਾਹੇ ਘਰ ਵਾਲਾ ਲੱਗ ਜੇ ਚਾਹੇ ਬੇਟਾ ਲਾ ਚਾਹੇ ਭਰਾ ਵਾਲਾ ਵੀ ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਘਰ ਦੀ ਅੱਗ ਖਤਰੇ 'ਚ ਪੈ ਗਈ ਸੋ ਘਰ ਵੀ ਚੁੱਲ੍ਹੇ ਵੀ ਬਚਾਉਣੇ ਆ ਤਰੱਕੀਆਂ ਵੀ ਕਰਨੀਆਂ ਆ ਮੈਨੂੰ ਬਹੁਤ ਚੰਗਾ ਲੱਗਿਆ ਕਿ ਬਹੁਤ ਯੰਗ ਮੁੰਡੇ ਸਰਪੰਚ ਨਵੇਂ-ਨਵੇਂ ਆਈਡੀਆ ਲੈ ਕੇ ਆਏ ਐ ਤੇ ਆਉਣ ਵਾਲੇ ਦਿਨਾਂ 'ਚ ਫੇਰ ਆਉਣ ਜਿਵੇਂ 2 ਦਿਨ ਦਾ ਸੀ ਧੂਰੀ ਦਾ ਰੱਖਿਆ ਸੀਗਾ ਹੁਣ ਇਸ ਤੋਂ ਬਾਅਦ ਮੈਂ ਜਾਊਂਗਾ ਧੂਰੀ ਕਿੱਥੇ ਪੈਗਾ ਪੰਸਰ ਸੈਫਰ ਉਹਦੇ 'ਚ ਇੱਕ ਬਹੁਤ ਕਮਾਲ ਦੀ ਗੱਲ ਪਤਾ ਲੱਗੀ ਧੂਰੀ ਵਾਲੇ ਲੋਕਾਂ ਦੀ ਉਹ ਪਤਾ ਤੁਹਾਨੂੰ ਵੀ ਨਹੀਂ ਹੋਣਾ ਪਰ ਚੰਗੀਆਂ ਚੀਜ਼ਾਂ ਤੁਹਾਨੂੰ ਦੱਸਦੇ ਹੀ ਨਹੀਂ ਇਹ ਮੈਨੂੰ ਮੈਂ ਕਿਤੇ ਮੀਟਿੰਗ ਕੀਤੀ ਕੋਆਪਰੇਟਿਵ ਬੈਂਕਾਂ ਦੀ ਕੋਆਪਰੇਟਿਵ ਬੈਂਕਾਂ ਸਰਕਾਰੀ ਬੈਂਕਾਂ ਉਹਦੇ 'ਚ ਖਾਤਾ ਨਹੀਂ ਲੋਖ ਲਾਉਂਦੇ ਪਰ ਕਰਜ਼ਾ ਲੈਂਦੇ ਆ ਉਥੋਂ ਵੱਡੇ ਵੱਡੇ ਜਿਨ੍ਹਾਂ ਦੇ 2-2 5 9 11 ਖੜੇ ਨੇ ਉਹੋ ਬੰਦੇ ਜਿਹੜੇ ਕਰਜ਼ਾ ਨਹੀਂ ਮੋੜ ਰਹੇ ਦੋ ਵਿਮਲ ਕੁਤੇ ਚਲਦੀ ਹੋਊਗੀ ਕਿਤੇ ਲੀਡਰ ਨਾ ਬਣਦੀ ਹੋਊਗੀ ਜਾਂ ਫਿਰ ਮੈਨੇਜਰ ਨਾ ਕਰ ਲੈਂਦੇ ਸੈਟਿੰਗ ਤਾਂ ਰਿਕਵਰੀ ਰੇਟ ਜਿਹੜਾ ਐ ਕੋਰਪੋਰੇਟ ਬੈਂਕਾਂ ਦਾ ਬਹੁਤ ਘੱਟੇ ਚੱਲ ਰਿਹਾ ਸੀ ਅਚਾਨਕ ਇੱਕ ਠੰਡੀ ਹਵਾ ਦਾ ਬੁੱਲਾ ਉਸ ਕਾਗਜ਼ 'ਚੋਂ ਮੈਨੂੰ ਦਿਖਿਆ ਇਹਦਾ ਧੂਰੀ ਹਲਕਾ ਹੈ ਇਹਦਾ ਜਿਹੜਾ ਰਿਕਵਰੀ ਰੇਟ ਹੈ ਮਤਲਬ ਕਰਜ਼ਾ ਮੋੜ ਹੁੰਦਾ 99% ਹੈ ਜੀ ਪੰਜਾਬ ਚ ਨੰਬਰ 1 ਹੈ ਕਈ ਪਿੰਡਾਂ ਦਾ 100% ਹੈ ਕਈ ਇਹੋ ਜਿਹੇ ਜ਼ਿਲ੍ਹੇ ਨੇ ਜਿੱਥੇ ਮਾਈਨਸ ਚੱਲ ਰਿਹਾ ਜਮਾ ਹੀ ਨਹੀਂ ਮੋੜਿਆ ਮਤਲਬ ਸੋ ਅਸੀਂ ਅੱਜ ਉਹਨਾਂ ਨੂੰ ਸਨਮਾਨਤ ਕਰਾਂਗੇ ਲੋਕਾਂ ਨੂੰ ਵੀ ਤੇ ਬੈਂਕ ਵਾਲੇ ਸਟਾਫ ਨੂੰ ਵੀ ਵੀ ਭਾਈ ਤੁਸੀਂ ਆਪਾਂ ਜੇ ਆਪਣੀ ਕੋਆਪਰੇਟਿਵ ਬੈਂਕ ਚ ਖਾਤਾ ਖਿਲਾਓ ਇਕ ਕੋਈ ਗਲਤਫਹਿਮੀ ਜਾਂ ਕੋਈ ਇਦਾਂ ਤਾਂ ਪਾਣ ਦੇ ਪਹਿਲਾਂ ਨਹੀਂ ਉਹ ਮੈਂ ਤਾਂ ਛੋਟਾ ਹੁੰਦਾ ਸੀ ਉਦੋਂ ਮੈਂ ਤਾਂ ਬਾਅਦ ਚ ਮੈਨੂੰ ਪਤਾ ਲੱਗਿਆ ਵੀ ਜਦੋਂ ਪਾਹ ਖੜਾ ਦਾ ਪਾਣੀ ਆਉਣ ਲੱਗਿਆ ਕੱਸੀਆਂ ਚ ਆਪਣੇ ਉਦੋਂ ਮੈਂ ਲਗਾ ਕਾਮਰੇਡਾਂ ਦਾ ਜ਼ੋਰ ਸੀਗਾ ਉਹਨਾਂ ਨੇ ਇੱਕ ਗੱਲ ਫਲਾਤੀ ਕਹਿੰਦੇ ਵੀ ਇਹ ਪਾਣੀ ਨਾ ਲਾਇਓ ਇਹ ਜੋ ਤਾਂ ਬਿਜਲੀ ਕੱਢ ਲਈ ਪਾਣੀ ਤਾਂ ਫੋਕਾ ਇਹ ਲੋਕਾਂ ਦੇ ਮਨ ਚ ਬੈ ਗਈ ਉਦੋਂ ਕਿਹੜਾ ਕੋਈ ਵਟਸਐਪ ਹੁੰਦਾ ਸੀ ਜਾਂ ਕੋਈ ਕਲੀਅਰ ਕਰੇ ਕੋਈ ਇਹ ਫੋਕਾ ਪਾਣੀ ਆ ਬਿਜਲੀ ਦਾ ਕਹਿੰਦੇ ਕੱਢ ਲੀਏ ਚੋਂ ਇੱਥੇ ਕਰੰਟ ਹੈ ਨਹੀਂ ਇਸ ਪਾਣੀ 'ਚ ਹੁਣ ਪਾਣੀ ਥੋੜੀ ਬਿਜਲੀ ਪਾਣੀ ਪਾਣੀ 'ਚ ਥੋੜੀ ਹੁੰਦੀ ਉਹ ਤਾਂ ਚੱਕਰੀ ਘਮਾਉਂਦੀ ਐ ਐਦਾਂ ਹੀ ਨਾ ਗੱਲ ਤਾਂ ਮੈਂ ਭੁਲਾ ਰਖਿਆ ਕਿ ਵੀ ਜੇ ਕੋਆਪਰੇਟ ਬੈਂਕ 'ਚ ਖਾਤਾ ਖਲਾਵਾਂਗੇ ਤਾਂ ਜਿਹੜਾ ਅਸੀਂ ਕਰਜ਼ਾ ਦੇਣਾ ਹੈ ਜਦੋਂ ਅਸੀਂ ਫਸਲ ਲੈ ਕੇ ਆਵਾਂਗੇ ਉਹ ਫਸਲ ਦੇ ਜਿਹੜੇ ਪੈਸੇ ਆਉਣਗੇ ਕੋਆਪਰੇਟ ਬੈਂਕ ਵਾਲੇ ਉਹ ਚੋਂ ਕੱਟ ਲੈਣਗੇ ਇਹ ਹੋ ਨਹੀਂ ਸਕਦਾ ਜੀ ਇਹ ਮੈਂ ਤੁਹਾਨੂੰ ਕਾਨੂੰਨ ਦੱਸ ਦੇਣਾ ਉਹ ਜਿਹੜਾ ਪੈਸਾ ਹੈ ਸੀਸੀਐਲ ਕਹਿੰਦੇ ਆ ਉਹਨੂੰ ਕੈਸ਼ ਕ੍ਰੈਡਿਟ ਲਿਮਿਟ ਉਹ ਪੈਸਾ ਜਦੋਂ ਟਰਾਲੀ ਲੈ ਗਈ ਤੁਲ ਗਈ ਉਹ ਪੈਸਾ ਸਿੱਧਾ ਕਿਸਾਨ ਦੇ ਖਾਤੇ ਜਾਂਦਾ ਜੀ ਉਹਨੂੰ ਛੇੜ ਨਹੀਂ ਸਕਦੇ ਤੁਸੀਂ 1 ਰੁਪਿਆ ਵੀ ਉਹ ਚੋਂ ਇਧਰ ਤੁਰੇ ਗੱਲ ਸਕਦੇ ਬਿਲਕੁਲ ਇਸ ਗੱਲ ਦਾ ਡਰ ਕੱਢ ਦੋਗੇ ਪਤਾ ਨਹੀਂ ਅਸੀਂ ਕੀ ਕਰੂਗੀ ਗਵਰਨਮੈਂਟ ਵੀ ਸਾਡੇ ਫਸਲ ਦੇ ਪੈਸੇ ਹੀ ਰੱਖ ਲੂਗੀ ਵੀ ਤੂੰ ਤਾਂ ਇਹਨੇ ਦੇਣੇ ਨੇ ਉਹ ਜਦੋਂ ਫਰਨੇ ਨੇ ਕਿਸੇ ਨੇ ਆਰਾਮ ਨਾ ਪਰਦੇ ਕੋਈ ਨਹੀਂ ਇੰਡਸਟਰੀਅਲ ਨਾਲ ਵੀ ਅਸੀਂ ਕਰਦੇ ਰਹਿੰਦੇ ਆ ਓਟੀਐਸ ਕਹਿੰਦੇ ਆ ਵਨ ਟਾਈਮ ਸੈਟਲਮੈਂਟ ਵੀ ਚਲ ਯਾਰ ਐਂ ਕਰ ਵਿਆਹ ਛੱਡ ਦਿੰਨੇ ਆ ਚਲ ਮੂਲ ਹੀ ਕਰਾ ਦੇ ਯਾਰ ਪਰ ਇਹ ਨਵੇੜ ਕੰਮ ਠੀਕ ਹੈ ਨਾ ਲਾਲ ਲਕੀਰ ਤਾਂ ਹਟੇ ਨਹੀਂ ਤਾਂ ਲਾਲ ਲਕੀਰਾਂ ਹੀ ਬਹੁਤ ਹੋਈਆਂ ਪਈਆਂ ਫਰਦਾਂ ਪਲੱਜ ਕੀਤੀਆਂ ਪਈਆਂ ਜ਼ਮੀਨਾਂ ਤੇ ਲਿਮਟਾਂ ਕਰਾ ਰੱਖੀਆਂ ਤੇ ਨਾਲੇ ਬੈਂਕ ਚ ਖਾਤਾ ਖਲਾਉਂਗੇ 3% ਸਸਤਾ ਦਿੰਦਾ ਜੀ ਕੋਆਪਰੇਟਿਵ ਬੈਂਕ ਕਰਜਾ 3% ਸਸਤਾ ਹੈ ਦੂਜਿਆਂ ਨਾਲੋਂ ਉਹ ਵੀ ਬਚਦਾ ਕਿਉਂਕਿ ਸਰਕਾਰੀ ਅਫਸਰ ਨੇ ਉਹ ਕਹਾ ਮੇਰੀ ਕੋਈ ਤਾਂ ਨਹੀਂ ਕਦੋਂ ਬਦਲੀ ਹੋ ਜੂ ਮੈਂ ਕੀ ਲੈਣਾ ਬੈਂਕ ਤੋਂ ਠੀਕ ਹੈ ਨਾ ਤੇ ਉਹ ਪ੍ਰਾਈਵੇਟ ਵਾਲੇ ਰੋਜ਼ ਆਉਂਦੇ ਆ ਤੁਹਾਡੇ ਕੋਲ ਐਚਡੀਐਫਸੀ ਵਾਲੇ ਬਾਪੂ ਜੀ ਤਾਇਆ ਜੀ ਬਾ ਤੁਸੀਂ ਇੱਕ ਵਾਰੀ ਕਾ ਲੱਖ ਵਾਲਾ ਕਹਿੰਦਾ ਯਾਰ ਤਿੰਨ ਚਾਰ ਵਾਰੀ ਆ ਗਿਆ ਚੱਲ ਯਾਰ ਇਹਦਾ ਮੂੰਹ ਰੱਖ ਲੈਨੇ ਮੂੰਹ ਮਲਾ ਜਾ ਚੱਲ ਯਾਰ ਲੱਖ ਰੁਪਏ ਦਾ ਖਾਤਾ ਖੋਲ ਦੂ ਐਂ ਖਲਾ ਲੈਂਦੇ 98% ਖਾਤੇ ਪ੍ਰਾਈਵੇਟ ਬੈਂਕਾਂ 'ਚ ਨੇ 1.5% ਹੀ ਹੈ ਚ ਤਾਂ ਕੋਆਪਰੇਟ ਵਿੱਚ ਪਰ ਕਰਜ਼ਾ ਇੱਥੋਂ ਲੈਣਾ ਫਿਰ ਮੋੜਨਾ ਨਹੀਂ ਉਹ ਕੋਈ ਅਨਾਉਂਸਮੈਂਟ ਕਰ ਦਿੰਦੇ ਵੀ ਕਰਜ਼ਾ ਮaaf ਕਰਾਂਗੇ ਓਵੇਂ ਮaaf ਕਰਨਗੇ ਛੱਡੂ ਪਰ ਪਹਿਲਾਂ ਹੀ ਕਿਸ ਤਾ ਪਰ ਨੂੰ ਹਟ ਜਾਂਦੇ ਆ ਪਰ ਪੈਸਾ ਥੋੜਾ ਹੈ ਇਹ ਬੈਂਕ ਥੋੜੇ ਵਾਅਦੇ ਤੇ ਚੱਲੂਗੀ ਕੋਆਪਰੇਟਿਵ ਤੋਂ ਖਾਦ ਲਓ ਕੋਆਪਰੇਟਿਵ ਤੋਂ ਬੀਜ ਲਓ ਸਬਸਿਡੀ ਸਾਰੀ ਉਥੇ ਦਿੰਨੇ ਆਪਾਂ ਕੋਆਪਰੇਟ ਤੋਂ ਸਪਰੇਆ ਲਓ ਹਨਾ ਕੋਆਪਰੇਟਿਵ ਸਿਸਟਮ ਨੂੰ ਥੋੜਾ ਜਿਹਾ ਜੇ ਜੀਵਿਤ ਕਰ ਲਈਏ ਤਾਂ ਖੇਤੀ ਜਿਹੜੀ ਹੈ ਬਹੁਤ ਸੌਖੀ ਵੀ ਹੋ ਜੂਗੀ ਕਰਜ਼ਾ ਮੁਕਤ ਹੋ ਜੂਗੀ ਕਰਜ਼ਾ ਮਾਫੀ ਨਹੀਂ ਕਰਜ਼ਾ ਮੁਕਤ ਮੁਕਤ ਹੋ ਜੂਗੀ ਤੇ ਇਹ ਦੋ ਤਿੰਨ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ ਬਾਕੀ ਜਿੰਨਾ ਪਾਣੀ ਤੁਹਾਡੇ ਕੋਲੇ ਨਹਿਰਾਂ ਦਾ ਆਉਂਦਾ ਉਹਨੂੰ ਵਰਤੋ ਇੱਕ ਦੂਜਾ ਜੇ ਨਹਿਰਾਂ ਨਹੀਂ ਵੀ ਆਉਂਦਾ ਆਹ ਜਿਹੜੇ ਨਾ ਇੱਕ ਉਹ ਨੂੰ ਚਲਾਰ ਕੇ ਜ਼ਮੀਨ ਠੰਡੀ ਕਰਦੇ ਆਂ ਜੀ ਇਹ ਕਿਹੜੇ ਬਗਿਆਨੀ ਨੇ ਕਹਿਤਾ ਯਾਰ ਵੀ ਜ਼ਮੀਨ ਤੱਤੀ ਹੋ ਜਾਂਦੀ ਉਹ ਚ ਕੋਈ ਜ਼ਮੀਨ ਠੰਡੀ ਕਰਨ ਦੀ ਲੋੜ ਨਹੀਂ ਇੱਕ ਤਰੀਕ ਨੂੰ ਲਾਈਟ ਦੇਵਾਂਗੇ ਜਿਹੜੇ-ਜਿਹੜੇ ਜ਼ਿਲ੍ਹਿਆਂ ਦਾ ਜ਼ੋਨ ਬਣਾਏ ਹੋਏ ਨੇ 8 ਘੰਟੇ 9 ਘੰਟੇ 10 ਘੰਟੇ ਵੀ ਮਿਲੂਗੀ ਠੀਕ ਹੈ ਨਾ ਤੇ ਉਹ ਜ਼ੋਨਾਂ ਦੇ ਵਿੱਚ ਜਿਹੜਾ ਬਿਜਲੀ ਮਿਲੂਗੀ ਪਾਣੀ ਜਿੱਥੇ ਨਹਿਰ ਦਾ ਆ ਗਿਆ ਨਹਿਰ ਦਾ ਵੀ ਮਿਲੂਗਾ ਤੇ ਕੋਸ਼ਿਸ਼ ਇਹ ਕਰਨੀ ਆ ਵੀ ਆਪਾਂ ਸਮਝ ਲਓ ਵੀ ਜਦੋਂ ਮੋਟਰ ਚਲਾਉਨੇ ਹੋ ਜਿਵੇਂ ਆਪਾਂ ਜੇ ਬਿਲਾਉਂਦੇ ਹੋਣ ਬਿਜਲੀ ਦੇ ਨਾ ਫਿਰ ਬਾਥਰੂਮ ਚੋਂ ਬਾਅਦ ਚ ਨਿਕਲਦੇ ਆਂ ਲਾਈਟ ਪਹਿਲਾਂ ਬਜਾਉਨੇ ਆਂ ਜਦੋਂ ਬਿਜਲੀ ਫ੍ਰੀ ਕਰ ਦਿੰਦੇ ਆਂ ਫਿਰ ਉਹ ਚਲ ਛੱਡ ਡੇ ਘੜਾ ਬਿਲਾਉਂਦਾ ਮੁਫਤੀ ਚੀਜ਼ ਦਾ ਥੋੜਾ ਜਿਹਾ ਜ਼ਿਆਦਾ ਪਾਉ ਕਰ ਲੈਣਾ ਮੋਟਰ ਜਦੋਂ ਚਲਾਉਂਦੇ ਆਂ ਸਮਝ ਲਓ ਚਾਂਦੀ ਕੱਢੀ ਜਾਂਦੇ ਆਂ ਥੱਲੋਂ ਚਾਂਦੀ ਬਹੁਤ ਕੱਢ ਲਈ ਹੁਣ ਤਾਂ ਧਰਤੀ ਵੀ ਜਵਾਬ ਦੇ ਜਾਂਦੀ ਏ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਗੁਰੂ ਸਾਹਿਬ ਨੇ ਤਿੰਨ ਦਰਜੇ ਦਿੱਤੇ ਸੀ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਆ ਨਾ ਰਵਾਜ ਚੱਲ ਪਿਆ ਕਣਕ ਨੂੰ ਵੀ ਕਣਕ ਦਾ ਵੀ ਜਿਹੜਾ ਬਚਦਾ ਛੋਟਾ ਛੋਟਾ ਉਹਨੂੰ ਅੱਗ ਲਾ ਦਿੰਦੇ ਨੇ ਕੱਲ ਹੁਣ ਉਹ ਜੋ ਤੂਫਾਨ ਆਇਆ ਉੱਥੇ ਅੱਗ ਲਾਈ ਬੈਠੇ ਸੀਗੇ ਜਹਾਂਗੀਰ ਕੋਲੇ ਠੀਕ ਹੈ ਮੈਂ ਕਿਹਾ ਯਾਰ ਕਾਦੇ ਬਾਤ ਹੈ ਕੀ ਕੀ ਕਹਿੰਦਾ ਤੁਹਾਨੂੰ ਇਹ ਹੈ ਨਾ ਪਹਿਲਾਂ ਤਾਂ ਧੂਆ ਉਹ ਥੋਡਿਆਂ ਅੰਦਰਾਂ ਚ ਜਾਂਦਾ ਥੋੜੇ ਜਿਹਾ ਆਕਾਂ ਚ ਜਾਂਦਾ ਹੈ ਬਾਕੀ ਤਾਂ ਪਤਾ ਨਹੀਂ ਕਿੱਥੇ ਜਾਊਗਾ ਉਹ ਸੋ ਪਵਨ ਗੁਰੂ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਾ ਦਰਜਾ ਧਰਤੀ ਨੂੰ ਮਾਤਾ ਦਰਜੇ ਜੇ ਤਿੰਨੇ ਦਰਜੇ ਥੋੜੇ ਬਹੁਤ ਬਚਾਉਣ ਚ ਕਾਮਯਾਬ ਹੋ ਗਏ ਗੁਰੂ ਸਾਹਿਬ ਦੀਆਂ ਲਾਈਨਾਂ ਜਿਹੜੀਆਂ ਲਿਖੀਆਂ ਪੰਕਤੀਆਂ ਉਹਨਾਂ ਨੇ ਅੱਜ ਤੋਂ ਜਦੋਂ ਲਿਖੀਆਂ ਹੋਣਗੀਆਂ ਤੁਸੀਂ ਸੋਚੋ ਉਦੋਂ ਕਿਹੜਾ ਕੋਈ ਫੈਕਟਰੀ ਧੂਆਂ ਕਰਦੀ ਹੋਣੀ ਗੁਰੂ ਸਾਹਿਬ ਨੇ ਜਦੋਂ ਇਹ ਲਾਈਨਾਂ ਲਿਖੀਆਂ ਹੋਣੀਆਂ ਤੇ ਉਦੋਂ ਕਿਹੜਾ ਕੋਈ ਫੈਕਟਰੀ ਸਿੱਧਾ ਨਾਲੇ ਚੀ ਡੰਪ ਕਰਦੀ ਹੋਣੀ ਆ ਉਹਦਾ ਪਾਣੀ ਉਦੋਂ ਕਿਹੜਾ ਕੋਈ ਸਪਰੇਅ ਕਰਦਾ ਹੋਊਗਾ ਧਰਤੀ ਦੇ ਵੀ ਧਰਤੀ ਦੇ ਪ੍ਰਦਾਨ ਪਾਤੀ ਹੈ ਹੈ ਜਦ ਮੋਨੋਕਰੋਟੋ ਫਾਸਪਾਤੀ ਇਸ ਕਰਕੇ ਉਹ ਗੁਰੂ ਸਾਹਿਬ ਨੂੰ ਪਹਿਲੀ ਹੀ ਪਤਾ ਸੀਗੇ ਵੀ ਇਹ ਤਿੰਨ ਚੀਜ਼ਾਂ ਬਚਾ ਲਿਓ ਆਉਣ ਵਾਲੇ ਦਿਨਾਂ 'ਚ ਉਹ ਅੰਤਰਜਾਮੀ ਸੀ ਉਹ ਉਹਨਾਂ ਨੂੰ ਪਤਾ ਸੀਗਾ ਕਿ ਆਹ ਕੰਮ ਹੋਣ ਵਾਲੇ ਨੇ ਉਹ ਤਾਂ ਉਦੋਂ ਦੇ ਲਿਖ ਗਏ ਨੇ ਉਹ ਗੱਲਾਂ ਸੋ ਜੇ ਆਪਾਂ ਉਹਨਾਂ ਤੇ ਅੱਜ ਥੋੜਾ ਬਹੁਤ ਵੀ ਅਸਰ ਕਰ ਲਿਆ ਉਹਨਾਂ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਥੋੜਾ ਯਾਦ ਕਰ ਲੈਣਗੀਆਂ ਨਹੀਂ ਤਾਂ ਇੱਥੇ ਤੁਰਗੇ ਜਨਤਾ ਤੁਰਗੀ ਜੀ ਕੌਣ ਪੁੱਜਦਾ ਇੱਥੇ ਹਨਾ ਤਿੰਨ ਦਿਨਾਂ ਬਾਅਦ ਭੁੱਲ ਜਾਂਦੇ ਨੇ ਭੋਗ ਤੇ ਆ ਕੇ ਮਤਲਬ ਮੋੜਾ ਦੇਣ ਵੇਲੇ ਵੀ ਨਾ ਜਦੋਂ ਅਰਥੀ ਲੈ ਕੇ ਜਾਂਦਾ ਉਦੋਂ ਵੀ ਮੋਬਾਈਲ ਤੇ ਕਹੀ ਜਾਂਦੇ ਨੇ ਬਾਅਦ ਦੇ ਘੰਟੇ ਦਾ ਕੰਮ ਰਹਿ ਗਿਆ ਮੈਂ ਆਉਣਾ ਬਸ ਇਹ ਨਹੀਂ ਪਤਾ ਵੀ ਅੱਧਾ ਘੰਟਾ ਤੈਨੂੰ ਸਾਹ ਹੋਣੇ ਨੇ ਜਾਂ ਨਹੀਂ ਹੋਣੇ ਸੋ ਕਿਸੇ ਦਾ ਹੱਕ ਨਾ ਖਾਓ ਸਰਪੰਚ ਜਿਹੜਾ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਚੁਣਿਆ ਜਾਣਾ ਮੈਂਬਰ ਚੁਣਿਆ ਜਾਣਾ ਲੋਕਾਂ ਵੱਲੋਂ ਬਹੁਤ ਵੱਡੀ ਗੱਲ ਡਾਕਟਰ ਮਨਮੋਹਨ ਸਿੰਘ ਭਾਰਤ ਦੇ 10 ਸਾਲ ਪ੍ਰਧਾਨ ਮੰਤਰੀ ਰਹੇ ਨੇ ਫਾਈਨਾਂਸ ਮਿਨਿਸਟਰ ਵੀ ਰਹੇ ਨੇ ਪਰ ਕਦੇ ਵੀ ਲੋਕਾਂ ਵੱਲੋਂ ਨਹੀਂ ਚੁਣੇਗੇ ਇਸ ਗੱਲ ਨੂੰ ਉਹ ਤਰਸਦੀ ਚਲੇਗੇ ਕਿ ਮੈਨੂੰ ਕਦੇ ਲੋਕ ਚੁਣ ਲੈਣ ਦਿੱਲੀ ਤੋਂ ਖੜੇ ਹੋਏ ਸੀ ਦਿੱਲੀ ਤੋਂ ਰਾਤੇ ਲੋਕਾਂ ਨੇ ਉਹ ਹਮੇਸ਼ਾ ਰਾਜਸਭਾ ਚ ਹੀ ਰਹੇ ਨੇ ਸੋ ਇੱਕ ਮੈਂਬਰ ਦਾ ਚੁਣਿਆ ਜਾਣਾ ਭਾਵੇਂ ਭਾਵੇਂ 200 ਵੋਟਾਂ ਨੇ ਵੱਡੀ ਗੱਲ ਹੈ ਜੀ ਲੋਕਾਂ ਨੇ 200 ਵੋਟਾਂ ਬੰਦਿਆਂ ਨੇ ਤੁਹਾਨੂੰ ਚੁਣ ਲਿਆ ਸੋ ਇਹੋ ਜਿਹਾ ਕੰਮ ਕਰ ਜੋ ਵੀ ਲੋਕ ਯਾਦ ਕਰਨ ਵੀ ਕਿ ਸਰਪੰਚ ਆਇਆ ਸੀ ਜਾਂ ਇੱਕ ਪੰਚਾਇਤ ਆਈ ਸੀ ਬਈ ਬੜਾ ਇਕਾ ਸੀ ਕਈ ਵਾਰੀ ਪੰਚਾਇਤਾਂ ਹੀ ਆਪਸ ਫਾਟੀਆਂ ਰਹਿੰਦੀਆਂ ਨੇ ਮਤਲਬ ਪਿੰਡ ਚ ਕੰਮ ਨਹੀਂ ਹੋਣ ਦੇਣਾ ਆ ਫਲਾਣੇ ਦਾ ਫਲਾਣੇ ਦਾ ਇਸੇ ਕਰਕੇ ਅਸੀਂ ਚੋਣ ਨਿਸ਼ਾਨ ਨਹੀਂ ਦਿੱਤਾ ਇਸ ਵਾਰ ਪੰਚਾਇਤੀ ਚੋਣਾਂ ਚ ਕਿ ਸਾਨੂੰ ਸਰਪੰਚ ਪਿੰਡ ਦਾ ਚਾਹੀਦਾ ਕਿਤੇ ਪਾਰਟੀ ਦਾ ਨਹੀਂ ਚਾਹੀਦਾ ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਿਓ ਤੁਹਾਡਾ ਡੈਮੋਕਰੈਟਿਕ ਰਾਈਟ ਹੈ ਲੋਕਤੰਤਰੀਕ ਅਧਿਕਾਰ ਹੈ ਤੁਹਾਡਾ ਪਰ ਜਦੋਂ ਪਿੰਡ ਦਾ ਕੰਮ ਹੋ ਉਹ ਇਕੱਠੇ ਹੋ ਜਾ ਕਰੋ ਜਦੋਂ ਪਿੰਡ ਦਾ ਕੰਮ ਹੋ ਪਿੰਡ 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 ਵਾਸਤੇ ਇਕੱਠੇ ਹੋ ਜਾਓ ਵੋਟਾਂ ਵੇਲੇ ਵੋਟਾਂ ਦਾ ਰੌਲਾ ਮਹੀਨਾ ਡੇਢ ਮਹੀਨਾ ਨਹੀਂ ਰਹਿੰਦਾ ਠੀਕ ਹੈ ਨਾ ਉਹ ਡੇਢ ਮਹੀਨਾ ਜਿਹੜੀ ਪਾਰਟੀ ਚੰਗੇ ਲਾਦੇ ਉਧਰ ਹੋ ਜਾਈ ਮੈਨੂੰ ਕੋਈ ਪ੍ਰੋਬਲਮ ਨਹੀਂ ਠੀਕ ਹੈ ਨਾ ਪਰ ਜਦੋਂ ਕੰਮ ਲੈਣਾ ਜਿਵੇਂ ਹੁਣ ਅੱਜ ਆਏ ਹਾਂ ਸਾਰੀਆਂ ਪੰਚਾਇਤਾਂ ਇਕੱਠੀਆਂ ਆਈਆਂ ਨੇ ਇੱਕ ਇੱਕ ਜਣੇ ਨੇ ਬੋਲਿਆ ਬਾਕੀਆਂ ਨੇ ਸਹਿਮਤੀ ਦਿੱਤੀ ਹੈ ਕੱਲ ਨੂੰ ਚੈੱਕ ਲਾ ਕੇ ਕੰਮ ਸ਼ੁਰੂ ਕਰ ਦੋ ਸਾਰਿਆਂ ਦੇ ਸਾਹਮਣੇ ਅੱਜ ਕੱਲ ਪੱਕੇ ਦਾ ਕੰਮ ਹੈ ਹਾਂ ਇੱਕ ਗੱਲ ਮੈਂ ਜ਼ਰੂਰ ਕਹਾਂਗਾ ਸਾਰਿਆਂ ਨੂੰ ਕਿ ਕੰਮ ਕੋਲੇ ਖੜ ਕੇ ਕਰਾਇਓ ਜਿਹੜੇ ਪੈਸੇ ਆਗੇ ਇਹਨਾਂ ਸੋਚੋ ਸਰਕਾਰ ਦਾ ਪੈਸਾ ਤੇ ਸਰਕਾਰੀ ਕੰਮ ਚੱਲ ਰਿਹਾ ਹੈ ਉਹੀ ਸੜਕ 'ਚ ਮਾੜੀ ਮਾੜੀ ਬਜਰੀ ਪਾ ਗਿਆ ਮਾੜੀ ਲੁੱਕ ਘੱਟ ਲੁੱਕ ਪਾ ਗਿਆ 6 ਮਹੀਨੇ ਬਾਅਦ ਫੇਰ ਖੜਾ ਉਹ ਮੁੱਦਾ ਉਹ ਕੋਲੇ ਖੜਜੋ ਇੱਕ ਬੰਦੇ ਡਿਊਟੀ ਲਾ ਦੋ ਤੈਂ ਦੇਖਣਾ ਉਦੋਂ ਬਾਅਦ ਸਾਨੂੰ ਦੱਸ ਦੋ ਕਿਹਾ ठेकेदार ਮਾਲ ਘੱਟ ਪਾ ਰਿਹਾ ਜੀ ਜਿਹੜੀ ਵੈਰਾਈਟੀ ਬਣਦੀ ਹੈ ਦੋ ਇੱਕ ਦਾ ਮਸਾਲਾ ਜਾਂ ਤਿੰਨ ਇੱਕ ਦਾ ਪਾਉਣਾ ਇਹ ਪਾ ਨਹੀਂ ਰਿਹਾ ਜੀ ਸਕੂਲ ਦਾ ਕਮਰਾ ਪੈ ਰਿਹਾ 6 ਇੱਕ ਦਾ ਪਾਉਂਦਾ ਜੀ ਤਾਂ ਇਹਦਾ ਟਹਿ ਜਾਊਗਾ ਸਾਨੂੰ ਦੱਸ ਦੋ ਉਦੋਂ ਬਾਅਦ ਸਾਡਾ ਕੰਮ ਉਹਨੂੰ ਬਲੈਕਲਿਸਟ ਵੀ ਕਰਾਂਗੇ ਔਰ ਜੁਰਮਾਨਾ ਵੀ ਲਾਵਾਂਗੇ ਵੀ ਭਾਈ ਤੂੰ ਜੋ ਲੋਕਾਂ ਦੀ ਜ਼ਿੰਦਗੀਆਂ ਨਾਲ ਖੇਡਦਾ ਇਹ ਕੰਮ ਨਹੀਂ ਕਰ ਸਕਦਾ ਤੂੰ ਸਰਕਾਰੀ ਪੈਸੇ ਨੂੰ ਖਾ ਨਹੀਂ ਸਕਦਾ ਸਰਕਾਰੀ ਪੈਸਾ ਕੀ ਤੇ ਤੁਹਾਡਾ ਹੀ ਪੈਸਾ ਹੈ ਟੈਕਸ ਦਿਨੇ ਹੋ ਤੁਸੀ ਟੜਕੀ ਉੱਠ ਕੇ ਟੈਕਸ ਦੇਣ ਲੱਗ ਜੰਨੇ ਹੋ ਸਭ ਤੋਂ ਪਹਿਲਾਂ ਚਾਹ ਧਰਦੇ ਆ ਪੱਤੀ ਪਾਉਨੇ ਆ ਪੱਤੀ ਤੇ ਟੈਕਸ ਹੈ ਉਦੋਂ ਬਾਅਦ ਖੰਡ ਪਾਉਨੇ ਆ ਖੰਡ ਤੇ ਟੈਕਸ ਹੈ ਦੁੱਧ ਪਾਉਨੇ ਦੁੱਧ ਤੇ ਟੈਕਸ ਹੈ ਆਟਾ ਗੁੰਨੇ ਆਟੇ ਤੇ ਟੈਕਸ ਹੈ ਆਲੂ ਵਾਲੇ ਪਰੌਂਠੇ ਬਣਾ ਲੈ ਆਲੂਆਂ ਤੇ ਟੈਕਸ ਹੈ ਦਾਲ ਸਬਜ਼ੀ ਵਾਲੀ ਹੋ ਤੇ ਟੈਕਸ ਹੈ ਮੋਬਾਈਲ ਫੋਨ ਕਰਨ ਲੱਗ ਗਏ ਵੀ ਕਿੱਥੇ ਭੁੱਲੇ ਮੋਬਾਈਲ ਤੇ ਟੈਕਸ ਹੈ ਫੇਰ ਕੰਮ ਆਉਣਾ ਮੈਂ ਤੇਰੇ ਕੋਲੇ ਮੋਟਰਸਾਈਕਲ ਸਟਾਰਟ ਕਰ ਲਿਆ ਤੇਲ ਤੇ ਟੈਕਸ ਹੈ ਫੇਰ ਕੋ ਤੁ ਬਾਜ਼ਾਰ ਚ ਕੋਈ ਖਰੀਦ ਕੇ ਲਏ ਉਹ ਸਾਰਾ ਟੈਕਸ ਹੈ ਸ਼ਾਮ ਨੂੰ ਕਰਿਆ ਕਿ ਰੋਟੀ ਖਾਣੇ ਟੈਕਸ ਹੈ ਰੋਟੀ ਤੋਂ ਪਹਿਲਾਂ ਜੋ ਕਰਦੇ ਉਹ ਵੀ ਟੈਕਸ ਹੈ ਵੀ ਰੋਟੀ ਖਾਣੇ ਜੋਗੇ ਦਾ ਹੋ ਜੀਏ ਹੈ ਨਾ ਉਹ ਟੈਕਸ ਹੈ ਸਾਰਾ ਤੇ ਸ਼ਾਮ ਨੂੰ ਸੌਣ ਵੇਲੇ ਕਹਿੰਦੇ ਆਹ ਲੈ ਵੀ ਹੁਣ ਨਹੀਂ ਟੈਕਸ ਐ ਕਿਵੇਂ ਟੈਕਸ ਤੂੰ ਉੱਪਰ ਪੱਕਾ ਜਿਹੜਾ ਚੱਲੀ ਜਾਂਦਾ ਹੈ ਟੈਕਸ ਹੈ ਦਿਨ ਰਾਤ ਟੈਕਸ ਦੇ ਜਾਂਦੇ ਸੁੱਤੇ ਪਏ ਵੀ ਟੈਕਸ ਦੇ ਹੀ ਜਾਂਦੇ ਆ ਪਤਾ ਠੀਕ ਹੈ ਨਾ ਪੈਦਾ ਥੋੜਾ ਥੋੜਾ ਪੈਦਾ ਤੁਸੀਂ ਵਰਤੋ ਵੀ ਉਹਨੂੰ ਆ ਦਿੰਨੇ ਆ 2 ਕਰੋੜ ਦੋ ਤਾਂ 3 ਕਰੋੜ ਦਾ ਚੈੱਕ 40 ਲੱਖ ਦਾ ਪਹਿਲਾਂ ਕਦੇ ਮਿਲੇ ਸੀ 50 ਹਜ਼ਾਰ ਦਾ ਚੈੱਕ ਅਨਾਉਂਸ ਕਰਤਾ ਅੱਜ ਮੁੜ ਕੇ 19 ਪੈਸੇ ਬਾਦਲ ਕਹਿੰਦੇ ਮਗਰ ਲੱਗ ਜਾਂਦੇ ਸੀ ਵੀ 50 ਕਹਿ ਕੇ ਆਏ ਸੀ 5-7 ਹਜ਼ਾਰ ਦਾ ਚੰਡੀਗੜ੍ਹ ਤਾਂ ਜਾਣ ਦਾ ਲੱਗਦਾ ਹੈ ਅਸੀਂ ਨਹੀਂ ਜਾਂਦੇ ਤੁਹਾਡੇ ਚੰਡੀਗੜ੍ਹ ਦੇ gekeੜੇ ਵਜਣ। ਕਾਰ ਕਰੋਗੇ, ਪੰਜ-ਸੱਤ ਜਾਣੇ ਜਾਓਗੇ, ਰੋਟੀ ਖਾਓਗੇ, ਆਓਗੇ, 7-8000 ਨੂੰ ਪੈਂਦਾ ਜੀ ਇੱਕ gekeੜਾ। ਕਾਹਦੇ ਵਾਸਤੇ ਵੀ ਜਦੋਂ ਨਾ ਵੋਟਾਂ ਮੰਗਣੇ ਆਉਂਦੇ ਆਉਂਦੇ ਕੋਠਿਆਂ 'ਚ ਵੀ ਆਉਨੇ ਆਂ ਸੀ। ਵੀ ਆਚਾਰ ਕਰਨੇ ਉੱਥੇ ਜਾ ਕੇ ਵੀ ਕਹਿੰਨੇ। ਧਿਆਨ ਰੱਖਿਓ। ਜਦੋਂ ਸਰਕਾਰ ਬਣ ਜਾਂਦੀ ਹੈ ਕਹੇ ਚੰਡੀਗੜ੍ਹ ਆ ਜਾਓ। ਫਿਰ ਕੀ ਗੱਲ ਸਰਕਾਰ ਬਣਨ ਤੋਂ ਬਾਅਦ ਅਸੀਂ ਕਿਉਂ ਨਹੀਂ ਆ ਸਕਦੇ ਇੱਥੇ? ਅਫਸਰਾਂ ਨਾਲ ਲੇਓ। ਕਿਹੜੀ ਗੱਲ? ਬਨ ਲਿਆ ਤੁਸੀਂ ਬਹੁਤ ਸਾਰਿਆਂ ਨੇ ਪਹਿਲੀ ਵਾਰ ਡੀਸੀ ਦੇਖਿਆ ਹੋਣਾ ਐਸਐਸਪੀ ਦੇਖਿਆ ਹੋਣਾ ਡੀਆਈਜੀ ਦੇਖਣ ਵੀ ਇਹ ਹੁੰਦੇ ਨੇ ਯਾਰ ਹਮ ਤਾਂ ਦਿਖਾਇਆ ਹੀ ਨਹੀਂ ਕਦੇ ਸਵਿਸ ਕਰਕੇ ਅਸੀਂ ਆਪ ਸਾਨੂੰ ਵੀ ਕਹਾਂ ਦੇਖੋ ਤੁਹਾਨੂੰ ਅਸੀਂ ਪੂਰੀ ਖੁੱਲ ਦੇਵਾਂਗੇ ਕੋਈ ਤੁਹਾਨੂੰ ਤੰਗ ਨਹੀਂ ਕਰਦਾ ਕੋਈ ਨਜਾਇਜ਼ ਕੰਮ ਨਹੀਂ ਕਰਾਉਂਦੇ ਵੀ ਅਫਸਰ ਕਵੇ ਜਰ ਮੈਥੋਂ ਆਹ ਪਰਚਾ ਪਵਾਉਂਦੇ ਨੇ ਮੈਂ ਮੈਂ ਸਸਪੈਂਡ ਹੋ ਜਾਦਾ ਪਹਿਲਾਂ ਕਰਾਉਂਦੇ ਸੀ ਐੇ ਕੰਮ ਕੋਈ ਪਰਚਾ ਪੁਰਚਾ ਨਜਾਇਜ਼ ਨਹੀਂ ਪਵਾਉਂਦੇ ਕੋਈ ਕਿਸੇ ਤੇ ਅਸੀਂ ਕੋਈ ਬਦਲਾਖੋਰੀ ਦੀ ਭਾਵਨਾ ਨਹੀਂ ਰੱਖਦੇ ਬਸ ਇਹ ਵੀ ਕੰਮ ਕਰੋ ਅਫਸਰਾਂ ਨੂੰ ਵੀ ਕਹਿਣਾ ਕਿ ਲੋਕਾਂ ਨੂੰ ਖੱਜਲ ਖਵਾਰੀ ਨਾ ਹੋਵੇ ਤੁਹਾਡੇ ਕੋਲੇ ਜਿਹੜਾ ਆਉਂਦਾ ਉਹ ਗੁਰਦੁਆਰੇ ਕਿਸੇ ਡੇਰੇ ਕਿਸੇ ਮੰਦਰ ਮਸੀਤ ਚ ਪਹਿਲਾਂ ਅਰਦਾਸ ਕਰਕੇ ਆਉਂਦਾ ਪ੍ਰਮਾਤਮਾ ਤੇਰਾ ਹੀ ਬੰਦਾ ਬੈਠਾ ਹੋਵੇ ਤੇਰਾ ਹੀ ਰੂਪ ਹੋਵੇ ਉੱਥੇ ਜਿਹੜਾ ਕੁਰਸੀ ਤੇ ਬੈਠਾ ਹੈ ਮੇਰਾ ਕੰਮ ਹੋ ਜਾਏ ਮੇਰੀ ਕਬੀਲੇ ਦੀ ਲੀ ਤੇ ਚੜ ਜਾਊਗੀ ਜੇ ਕੰਮ ਕਰ ਦੋਂਗੇ ਉਹ ਜਾ ਕੇ ਫੇਰ ਦੁਆ ਕਰੂਗਾ ਵੀ ਪ੍ਰਮਾਤਮਾ ਇਹਦਾ ਪਰਿਵਾਰ ਤੰਦਰੁਸਤ ਰੱਖੀ ਬੜਾ ਵਧੀਆ ਬੰਦਾ ਸੀ ਨਹੀਂ ਕਰੋਗੇ ਉਹ ਗਾਲਾਂ ਦੇਊਗਾ ਵੀ ਯਾਰ ਇਹ ਜਿਹੇ ਦਾ ਕੀ ਕਰੀਏ ਬਾਲਾ ਮਾੜਾ ਅਫਸਰ ਮਿਲ ਗਿਆ ਚਲੋ ਉਹ ਤਾਂ ਹੁਣ ਜਿਵੇਂ ਕੱਟੀ ਜਾਂਦਾ ਫਾਕੇ ਕੱਟੀ ਜਾਂਦਾ ਉਹਦੇ ਨਾਲ ਬਾਦਵਾਵਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜਿਵੇਂ ਕਹਿੰਦੇ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਉਹ ਪੈਸਾ ਹੈ ਜਾਂ ਪਾਪ ਦੀ ਕਮਾਈ ਫੜਦੀ ਫੁਲਦੀ ਨਹੀਂ ਹੈਗੀ ਸੋ ਹੱਕ ਦਾ ਖਾਓ ਔਰ ਪ੍ਰਕਿਆ ਕਰੋ ਮੇਰੇ ਵੱਲੋਂ ਬਹੁਤ-ਬਹੁਤ ਤੁਹਾਨੂੰ ਵਧਾਈਆਂ ਵੀ ਆਉਂਦਾ ਵੀ ਰਹੂੰਗਾ ਮੈਂ ਥੋੜਾ ਛੇਤੀ ਆਉਂਦਾ ਰਹੂੰਗਾ ਉਹਨੇ ਇੰਨਾ ਕਰ ਲੈਨੇ ਆ ਥੋੜਾ ਜਿਹਾ ਚੱਕਰ ਵਧਾ ਦਿੰਨੇ ਆ ਹਨਾ ਤੇ ਕੋਈ ਕੰਮ ਕੋ ਮੋ ਵੀ ਵੈਸੇ ਵੀ ਥੋੜੇ ਜੋ ਕੋਈ ਨਾ ਕੋਈ ਚੰਡੀਗੜ੍ਹ ਆਉਂਦੀ ਰਹਿੰਦੇ ਜਿਵੇਂ ਸਰਪੰਸਾਹ ਆਏ ਸੀ ਸਰਪੰਚਾਂ ਦੀ ਮੀਟਿੰਗ ਵੇਲੇ ਕਿਹਾ ਸੀ ਤੁਸੀਂ ਸੋ ਦੋ ਦਿਨ ਦਾ ਸੀ ਧੂਰੀ ਦਾ ਰੱਖਿਆ ਤੇ ਬੜਾ ਵਧੀਆ ਆਪਦੇ ਜਦੋਂ ਕਿਉਂਕਿ ਇੰਨਾ ਪਿੰਡਾਂ ਵਿੱਚ ਮੈਨੂੰ ਤਾਂ ਯਾਦ ਉਹ ਆ ਜਾਂਦਾ ਨਾ ਜਦੋਂ ਇੰਨਾ ਪਿੰਡਾਂ ਵਿੱਚ ਮੋਟਰਸਾਈਕਲ ਮੂਰੇ ਲੱਗੇ ਹੁੰਦੇ ਸੀ ਚੱਲ ਵੀ ਇੱਧਰ ਦੀ ਚੱਲ ਇੱਧਰ ਨੂੰ ਹੈ ਨਾ ਉਹ ਮੈਂ ਕਿਤੇ ਇਸ ਪਿੰਡ ਦਾ ਖਾਸ ਤੌਰ ਤੇ ਮੈਨੂੰ ਯਾਦ ਹੈ ਕਿ ਮੇਲਾ ਦਾ ਮੇਰੀ ਵਾਈਫਾਈ ਸੀ ਗੁਰਪ੍ਰੀਤ ਕੌਰ ਉਹ ਟੂਟੀਆਂ ਦਾ ਰੌਲਾ ਪੈ ਗਿਆ ਸੀਗਾ ਤੇ ਉਹ ਕਹਿੰਦੇ ਟੂਟੀਆਂ ਇੱਥੇ ਲਾਉਣੀਆਂ ਉਹ ਕਹਿੰਦੇ ਇੱਥੇ ਨਹੀਂ ਲੱਗਣ ਦੇਣੀ ਉਹ ਕਹਿੰਦਾ ਟੂਟੀਆਂ ਉੱਧਰ ਜਾਊ ਕੋਈ ਮੈਨੂੰ ਅੱਜ ਤੱਕ ਯਾਦ ਆ ਮੈਂ ਕਿਹਾ ਵੀ ਟੂਟੀ ਦਾ ਨਾ ਕੋਈ ਮਸਲਾ ਉੱਠ ਖੜੇ ਧੰਸਵਾਦ